ਘੁੱਗੀ ਖਿੱਚ ਵਰਗਾ ਫਲੇਵਰ ਮੁੱਕ ਗਿਆ। ਕਹਿੰਦੇ ਉਹ ਕੰਟੈਂਟ ਕਿਉਂ ਖਤਮ ਹੋ ਗਿਆ ਦੁਨੀਆ ਚੋਂ? ਤੇ ਮੈਂ ਹਮੇਸ਼ਾ ਹੀ ਇਹੀ ਕਿਹਾ ਕਿ ਅਸੀਂ ਜਿੱਥੋਂ ਸ਼ੁਰੂ ਕੀਤਾ ਸੀ, ਔਰ ਮੈਨੂੰ ਯਾਦ ਹੈ ਜਦੋਂ ਪਹਿਲੀ ਫਿਲਮ ਮੇਰੀ ਅਸੀਂ ਇੱਦਾਂ ਦੀ ਕੋਈ ਬਣਾਈ ਸੀ, ਛੂ ਮੰਤਰ, ਉਸ ਤੋਂ ਬਾਅਦ ਮੇਰੀ ਵਹੁਟੀ ਦਾ ਵਿਆਹ, ਉਹਦੇ 'ਚ ਮੇਰੇ ਬਹੁਤ ਹੀ ਪਿਆਰੇ ਮਿੱਤਰ ਵਿਵੇਕ ਸ਼ੌਕ ਸਾਹਿਬ ਵੀ, ਮਰਹੂਮ ਸ਼ੌਕ ਸਾਹਿਬ ਵੀ ਸਾਡੇ ਨਾਲ ਸੀ। ਉਹ ਜਿਹੜਾ ਓਰੀਜਨਲ ਫਲੇਵਰ ਸੀ, ਉਹ ਕੁਝ ਲੋਕਾਂ ਦੇ ਨਾਲ ਹੀ ਮੈਨੂੰ ਲੱਗਦਾ ਚਲਾ ਗਿਆ। ਪਰ ਮੇਰਾ ਮਨ ਬਹੁਤ ਸੀ ਕਿ ਉਹਨੂੰ ਰਿਵਾਈਵ ਕਰੀਏ। ਵੱਡਾ ਸਿਨੇਮਾ, ਗ੍ਰੈਂਜਰ ਵਾਲਾ ਸਿਨੇਮਾ ਅਸੀਂ ਰੋਜ਼ ਦੇਖਦੇ ਹਾਂ, ਡਿਜ਼ਾਈਨਡ ਸਿਨੇਮਾ, ਪਲੈਨਡ ਸਿਨੇਮਾ ਵੀ ਰੋਜ਼ ਦੇਖਦੇ ਹਾਂ ਕਿ ਅਸੀਂ ਕਾਮੇਡੀ ਡਿਜ਼ਾਈਨ ਕਰਦੇ ਹਾਂ, ਬਹੁਤੀ ਵਾਰੀ ਪਲੈਨ ਕਰਦੇ ਹਾਂ, ਪਰ ਇਹ ਰਾਅ ਹਿਊਮਰ, ਆਰਗੈਨਿਕ ਗੱਲਾਂ ਚੋਂ ਲੱਗਦਾ ਜਿੱਦਾਂ ਨਿਕਲਿਆ। ਉਹ ਕੋਸ਼ਿਸ਼ ਕੀਤੀ ਹੈ ਕਿ ਸਿਨੇਮਾ ਰਿਵਾਈਵ ਕਰੀਏ। ਇਹ ਪੈਰਲਲ ਸਿਨੇਮਾ ਜੇ ਲੋਕਾਂ ਨੇ ਕਾਮਯਾਬ ਕਰਤਾ, ਆਡੀਅੰਸ ਨੇ ਔਰ ਤੁਸੀਂ ਸਾਰਿਆਂ ਨੇ ਕਾਮਯਾਬ ਕਰਤਾ, ਤੇ ਮੇਰੀ ਫਿਲਮ ਦੇ ਵਿੱਚ, ਤੁਸੀਂ ਇਸ ਫਿਲਮ ਦੇ ਵਿੱਚ ਦੇਖਿਆ ਹੋਣਾ, ਉਹ ਬਹੁਤ ਮਹਿੰਗੇ ਆਰਟਿਸਟ ਮੈਂ ਨਹੀਂ ਲੈ ਸਕਿਆ ਜਿਨ੍ਹਾਂ ਦਾ ਰੇਟ ਬਹੁਤ ਜ਼ਿਆਦਾ ਹੈ ਜਾਂ ਜਿਨ੍ਹਾਂ ਨੂੰ ਅਫੋਰਡ ਕਰਨਾ ਪੋਸੀਬਲ ਨਹੀਂ ਹੈ। ਉਹਨਾਂ ਦਾ ਕਸੂਰ ਨਹੀਂ, ਉਹ ਡਿਜ਼ਰਵ ਕਰਦੇ ਨੇ। ਪਰ ਫਿਰ ਇਹ ਜੇ ਇੱਦਾਂ ਦਾ ਸਿਨੇਮਾ ਨਹੀਂ ਬਣੇਗਾ ਤੇ ਬਹੁਤ ਸਾਰੇ ਆਰਟਿਸਟ ਇੰਤਜ਼ਾਰ 'ਚ ਹੀ ਰਹਿ ਜਾਣਗੇ ਵੀ ਸਾਨੂੰ ਕਦੋਂ ਕੰਮ ਮਿਲੇਗਾ। ਮੈਂ ਬਹੁਤ ਖੁਸ਼ ਹੋਵਾਂਗਾ ਜੇ ਇਸ ਤਰ੍ਹਾਂ ਦੀਆਂ ਸਾਲ ਦੇ ਵਿੱਚ 10-15 ਫਿਲਮਾਂ ਬਣਨ ਲੱਗ ਪੈਣ, ਹੋਰ ਪ੍ਰੋਡਿਊਸਰਸ ਵੀ ਇਸ ਤਰ੍ਹਾਂ ਦਾ ਸਿਨੇਮਾ ਕਰਨ। ਬਹੁਤ ਸਾਰੇ ਉਹ ਆਰਟਿਸਟ ਜਿਹੜੇ ਡਿਜ਼ਰਵ ਕਰਦੇ ਨੇ ਪਰ ਉਹਨਾਂ ਨੂੰ ਕੰਮ ਘੱਟ ਮਿਲਿਆ ਜਾਂ ਮਿਲਦਾ ਘੱਟ ਹੈ, ਉਹਨਾਂ ਨੂੰ ਵੀ ਕੰਮ ਮਿਲੇਗਾ। ਪੈਰਲਲ ਸਿਨੇਮਾ ਚੱਲੇਗਾ, ਅਸੀਂ ਬੁਲੰਦੀਆਂ ਤੇ ਜਾਵਾਂਗੇ, ਪੰਜਾਬੀ ਸਿਨੇਮਾ ਬੁਲੰਦੀਆਂ ਤੇ ਜਾਏਗਾ। ਜੇ ਫਰਲੋ ਫਿਲਮ ਤੁਹਾਨੂੰ ਚੰਗੀ ਲੱਗੀ ਹੈ, ਇਹਦਾ ਨੈਚੁਰਲ ਹਿਊਮਰ, ਇਹਦਾ ਕਨਸੈਪਟ, ਪਰਫਾਰਮੈਂਸਸ ਔਰ ਮੈਸੇਜ ਜਿਹੜਾ ਅਸੀਂ ਇਸ ਫਿਲਮ ਦੇ ਵਿੱਚ ਦਿੱਤਾ ਹੈ, ਜੇ ਚੰਗਾ ਲੱਗਾ ਤੇ ਮੇਰੀ ਬੇਨਤੀ ਹੈ ਤੁਹਾਨੂੰ ਕਿ ਇਹਨੂੰ ਦਿਲੋਂ ਪ੍ਰਮੋਟ ਕਰਿਓ ਇਸ ਫਿਲਮ ਨੂੰ। ਬਹੁਤ ਸ਼ੁਕਰੀਆ ਜੀ, thank you. ਤੇ ਹੁਣ ਸਾਡੀ ਇਸ ਫਿਲਮ ਦੀ ਹੀਰੋਇਨ, ਜਿਹਨੇ ਬਹੁਤ ਹੀ ਨਿੱਘਰ ਤਰੀਕੇ ਦੇ ਨਾਲ ਆਪਣੀ ਪਰਫਾਰਮੈਂਸ ਨੂੰ ਨਿਭਾਇਆ, ਸਿਰਫ ਹੀਰੋਇਨ ਨੂੰ ਦਿਮਾਗ 'ਚ ਨਹੀਂ ਰੱਖਿਆ, ਜਿੱਥੇ ਪਰਫਾਰਮ ਕਰਨ ਦੀ ਲੋੜ ਸੀ ਉਹਨੇ ਉੱਥੇ ਪਰਫਾਰਮ ਕੀਤਾ, ਜਿੱਥੇ ਉਹਦੇ 'ਚੋਂ ਮਦਰ ਨਜ਼ਰ ਆਣੀ ਚਾਹੀਦੀ ਸੀ ਮਦਰ ਨਜ਼ਰ ਆਈ, ਜਿੱਥੋਂ ਉਹ ਮੁਹੱਬਤ ਅੱਖਾਂ 'ਚੋਂ ਝਲਕਣੀ ਚਾਹੀਦੀ ਸੀ ਉਹ ਵੀ ਝਲਕੀ। ਮਤਲਬ ਮੈਂ ਬਹੁਤ ਇੰਪ੍ਰੈਸਡ ਇਹਨਾਂ ਦੀ ਪਰਫਾਰਮੈਂਸ ਤੋਂ। ਮੈਂ ਚਾਹਾਂਗਾ ਲਵ ਗਿੱਲ ਤੁਹਾਨੂੰ ਮੁਖਾਤਿਬ ਹੋਣ। Thank you ਜੀ।